ਕਹਿੰਦਾ ਉਹ ਵੀ ਨਹੀਂ ਰਹਿਣੀ।
ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ। ਹਾਂਜੀ, ਅੱਜ ਅਸੀਂ ਪਿੰਡ ਸੇਖੇ ਦੇ ਵਿੱਚੋਂ, ਜ਼ਿਲ੍ਹਾ ਬਰਨਾਲਾ, ਇੱਥੋਂ ਜਾ ਰਹੇ ਹਾਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਅਤੇ ਮਜ਼ਦੂਰ, ਸਾਡੀਆਂ ਮਾਵਾਂ ਤੇ ਭੈਣਾਂ। ਅਸੀਂ ਜੋ ਸੈਂਟਰ ਤੇ ਪੰਜਾਬ ਦੀ ਸਰਕਾਰ ਨੇ ਰਲ ਕੇ ਨਵੇਂ ਕਾਨੂੰਨ ਬਣਾਏ ਨੇ, ਜਿਵੇਂ ਪਹਿਲਾਂ ਕਾਲੇ ਕਾਨੂੰਨ ਤੋਰੇ ਤੇ ਬਣਾ ਕੇ ਹੁਣ ਇਹ ਲੈਂਡ ਪੂਲਿੰਗ ਪਾਲਿਸੀ, ਇਹ ਕਾਨੂੰਨ ਬਣਾਏ ਨੇ। ਹੁਣ ਇਹ ਕਾਨੂੰਨਾਂ ਨੂੰ ਵਾਪਸ ਕਰਾਉਣ ਦੀ ਖਾਤਰ ਜਥੇਬੰਦੀਆਂ ਲਗਾਤਾਰ ਮਹੀਨੇ ਡੇਢ ਮਹੀਨੇ ਤੋਂ ਜ਼ੋਰ ਲਾਈ ਰਹੀਆਂ ਨੇ। ਹਜੇ ਸਾਡਾ ਕੋਈ ਹੱਲ ਨਹੀਂ ਹੋਇਆ ਉਹਦੇ ਵਿੱਚ। ਉਹਦੇ ਵਿੱਚ ਸੂਬੇ ਦੇ ਆਗੂਆਂ ਨੇ ਸਮਰਾਲੇ ਮੰਡੀ ਦੇ ਵਿੱਚ ਸੰਯੁਕਤ ਮੋਰਚੇ ਦੀ, ਜੋ ਭਾਰਤ ਦਾ ਐਸਕੇਐਮ ਬਣਿਆ ਹੋਇਆ ਹੈ, ਉਹਨਾਂ ਦੀ ਮੌਜੂਦਗੀ ਦੇ ਵਿੱਚ ਵੱਡੀ ਕਾਨਫਰੰਸ ਹੋ ਰਹੀ ਆ ਉੱਥੇ, ਰੈਲੀ, ਕਿਉਂਕਿ ਇਹ ਪੰਜਾਬ ਸਰਕਾਰ ਨੂੰ ਤੇ ਸੈਂਟਰ ਦੀ ਸਰਕਾਰ ਨੂੰ ਅੱਜ ਇਹ ਗੱਲ ਦੱਸ ਦੇਣੀ ਹੈ ਵੀ ਪੰਜਾਬ ਦੇ ਲੋਕ ਇਹ ਮਗਰ ਮੁੜਨ ਵਾਲੇ ਨਹੀਂ। ਇਹਨਾਂ ਨੇ ਪਹਿਲਾਂ ਵੀ ਕਾਲੇ ਕਾਨੂੰਨ ਵਾਪਸ ਕਰਾਏ ਨੇ, ਹੁਣ ਵੀ ਤੁਹਾਡੀ ਪਾਲਿਸੀਆਂ ਨੂੰ ਉਵੇਂ ਤਿਵੇਂ ਵਾਪਸ ਕਰਾਉਣਗੇ, ਕਿਉਂਕਿ ਇਹ ਜੋ ਪਾਲਿਸੀ ਹੈ, ਹੁਣ ਕਿਸਾਨ ਪਿੰਡਾਂ ਦੇ ਵਿੱਚ ਇਹਨਾਂ ਨੂੰ ਚੰਗੀ ਤਰ੍ਹਾਂ ਸਮਝਣ ਲੱਗ ਗਏ ਵੀ ਸਰਕਾਰ ਕੀ ਕਰਦੀ ਹੈ। ਪਰ ਸਾਨੂੰ ਪਤਾ ਹੈ ਵੀ ਜਿਹੜੇ ਪੰਜਾਬ ਸਰਕਾਰ ਹੈ, ਭਗਵੰਤ ਮਾਨ ਹੈ, ਇਹਨਾਂ ਦੇ ਮਗਰ ਬਹੁਤ ਕਾਰਪੋਰੇਟ ਘਰਾਣੇ ਇਹਨਾਂ ਦੀ ਬਾਂਹ ਨੂੰ ਮਰੋੜਾ ਦੇਈ ਬੈਠੇ ਨੇ। ਅਡਾਨੀ ਅੰਬਾਨੀ ਹੋਰੀਂ, ਬਾਕੀ ਮੁਦਰਾ ਕੋਸ਼ ਹੋਰੀਂ, ਜਿਹੜੀ ਵੱਡੀ ਸੰਸਾਰ ਬੈਂਕ ਹੈ, ਅਜ਼ਰਬੇਸ਼ਨ ਬੈਂਕ ਹੈ, ਜਿੱਥੋਂ ਇਹ ਕਰਜ਼ਾ ਲੈਂਦੇ ਨੇ, ਇਹ ਉਹਨਾਂ ਦਾ ਮਰੋੜਾ ਦਿੱਤਾ ਹੋਇਆ ਹੈ। ਉਹ ਮਰੋੜੇ ਦੇ ਸਬੰਧ ਦੇ ਵਿੱਚ ਸਾਡੇ ਪੰਜਾਬ ਦੇ ਵਿੱਚ 65,000 ਕਿੱਲਾ ਰੋਕ ਰਹੇ ਨੇ ਇਹ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਜਿਵੇਂ ਸੰਗਰੂਰ, ਮਾਨਸਾ, ਬਠਿੰਡਾ, ਫਰੀਦਕੋਟ, ਫਿਰੋਜ਼ਪੁਰ, ਇਹ ਸਾਰੇ ਜ਼ਿਲ੍ਹਿਆਂ ਦੇ ਵਿੱਚ, ਅੰਮ੍ਰਿਤਸਰ। ਪਹਿਲਾਂ ਅਸੀਂ ਵੱਡੀ ਇੱਕ ਰੈਲੀ ਮੋਗੇ ਵੀ ਕੀਤੀ ਹੈ, ਭਾਰਤੀ ਕਿਸਾਨ ਯੂਨੀਅਨ ਦੀਆਂ ਵੱਡੀਆਂ ਬੱਸਾਂ ਭਰ ਕੇ ਲਗਿਆ। ਅੱਜ ਵੀ ਅਸੀਂ ਸੇਖੇ ਚੋਂ ਦੋ ਨਗ ਲੈ ਕੇ ਜਾਂਦੇ ਹਾਂ, ਵੱਡੀ ਪੱਧਰ ਤੇ ਜਾਂਦੇ ਹਾਂ ਅੱਜ ਅਸੀਂ, ਕਿਉਂਕਿ ਉੱਥੇ ਵੀ ਸਾਡਾ ਬਹੁਤ ਤਾਕਤ ਲੱਗੀ ਹੈ। ਲੁਧਿਆਣੇ ਜ਼ਿਲ੍ਹੇ 'ਚ ਜਿਹੜੇ ਚਾਰ ਪਿੰਡਾਂ ਨੂੰ ਉਠਾ ਰਹੀ ਹੈ ਸਰਕਾਰ, ਦੱਸੋ ਉਹ ਚਾਰ ਪਿੰਡ ਕਿੱਥੇ ਜਾ ਕੇ ਵਸਣਗੇ?
ਕਿ ਕਿੱਥੇ ਸਰਕਾਰ ਨੇ ਉਹਨਾਂ ਨੂੰ ਥਾਂ ਕੀਤਾ ਹੈ। ਹੁਣ ਉਹਨਾਂ ਲੋਕਾਂ ਨੂੰ ਪਿੰਡਾਂ 'ਚ ਜਾ ਕੇ ਲਗਾਤਾਰ 10 ਦਿਨ ਦੱਸਿਆ ਹੈ। ਉੱਥੇ ਲੋਕ ਜਿਹੜੇ ਪਿੰਡਾਂ ਦੇ ਵਿੱਚ ਬਾਹਰ ਵਾਲੇ ਗਏ ਵੇ ਨੇ, ਪੰਜਾਬ ਦੇ ਵਿੱਚ ਘੱਟ ਨੇ, ਪੰਜਾਬ ਦੇ ਲੋਕ ਘਰਾਂ 'ਚ ਬਾਹਰ ਵਾਗੇ, ਉਹ ਲੋਕ ਡਰਦੇ ਨੇ ਵੀ ਇਹ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ। ਜਥੇਬੰਦੀਆਂ ਨੇ ਜਦੋਂ ਦੱਸਿਆ ਵੀ ਇਹ ਤੁਹਾਨੂੰ ਬਾਹਰ ਨਿਕਲੇ ਬਿਨਾਂ ਨਹੀਂ ਸਰਨਾ, ਅਸੀਂ ਵੀ ਉੱਥੇ 7-8 ਦਿਨ ਲਗਾਤਾਰ ਬਰਨਾਲੇ ਜ਼ਿਲ੍ਹੇ 'ਚੋਂ 1000 ਬੰਦੇ ਦੀ ਗਿਣਤੀ ਰਹੀ ਆ ਉੱਥੇ। ਉਹ 1000 ਬੰਦੇ ਘਰ ਘਰ ਗੱਲ ਪਹੁੰਚਾਈ ਹੈ ਵੀ ਜੇਕਰ ਤੁਸੀਂ ਬਾਹਰ ਨਹੀਂ ਨਿਕਲਦੇ ਤਾਂ ਤੁਹਾਡਾ ਕੁਝ ਨਹੀਂ ਬਚਣਾ। ਇੱਕ ਮਾਈ ਨੂੰ ਜਦੋਂ ਪੁੱਛਿਆ ਵੀ ਤੁਸੀਂ ਸੱਥਾਂ ਦੇ ਵਿੱਚ ਕਿਉਂ ਨਹੀਂ ਆਉਂਦੇ, ਉਹ ਕਹਿੰਦੀ ਮੇਰੇ ਦੋ ਪੁੱਤ ਬਾਹਰ ਨੇ, ਇੱਕ ਉਰੇ ਹੈ। ਪਰ ਸਾਨੂੰ ਜਿਹੜੇ ਇਹ ਭਗਵੰਤ ਮਾਨ ਦੇ ਐਮਐਲਏ ਨੇ, ਇਹ ਕਹਿ ਰਹੇ ਨੇ ਵੀ ਤੇਰੇ ਉਰੇ ਵਾਲੇ ਪੁੱਤ ਦੀ ਤਾਂ ਅਸੀਂ ਜ਼ਮੀਨ ਨਹੀਂ ਰੋਕਦੇ। ਜਦੋਂ ਜਥੇਬੰਦੀਆਂ ਨੇ ਸੱਦਿਆ, ਤੇਰੇ ਪੁੱਤ ਦੀ ਜ਼ਮੀਨ ਬਾਹਰ ਕਿਵੇਂ ਰਹਿ ਜੂ, ਇਹ ਸਾਰੀ ਜ਼ਮੀਨ ਰੁਕੂ। ਇਹ ਸਾਰੀਆਂ ਜਿਹੜੀਆਂ ਪਾਲਿਸੀਆਂ ਨੇ, ਇਹਨਾਂ ਨੂੰ ਵਾਪਸ ਕਰਾਉਣ ਤੱਕ ਅਸੀਂ ਮਗਰ ਨਹੀਂ ਮੁੜਾਂਗੇ, ਜਿੰਨਾ ਚਿਰ ਸਰਕਾਰ ਕਰਦੀ ਨਹੀਂ, ਜਿੰਨਾ ਚਿਰ ਇਹ ਕੰਮ ਨੂੰ ਸਿੱਟ ਨਹੀਂ ਕਰਦੀ। ਅਸੀਂ ਭਗਵੰਤ ਮਾਨ ਨੂੰ ਲੋਕਾਂ ਨੇ, ਪੰਜਾਬ ਦੇ ਨੇ 92 ਐਮਐਲਏ ਜਿਤਾ ਕੇ ਦਿੱਤੇ ਨੇ। 92 ਐਮਐਲਏ ਨੂੰ ਜਦੋਂ ਲਲਕਾਰਾ ਮਾਰਿਆ, ਭਰਾਵੋ ਤੁਹਾਨੂੰ ਪਿੰਡਾਂ 'ਚ ਨਹੀਂ ਅਸੀਂ ਵੜਨ ਦਿੰਦੇ, ਤੁਸੀਂ ਸਾਡੇ ਨਾਲ ਕੀ ਬਣਾ ਰਹੇ ਹੋ, ਤਾਂ ਭਗਵੰਤ ਮਾਨ ਮਗਰ ਮੁੜਿਆ। ਪਰ ਜਿਹੜੀ ਪਾਲਿਸੀ ਵਾਲੇ ਕਾਗਜ਼ ਨੇ, ਉਹ ਭਗਵੰਤ ਮਾਨ ਦੇ ਚੰਡੀਗੜ੍ਹ ਮੇਜ਼ ਤੇ ਪਏ ਨੇ, ਉਹ ਵਾਪਸ ਨਹੀਂ ਹੋਏ ਹਜੇ ਮਗਰ ਨੂੰ। ਉਹਨਾਂ ਨੂੰ ਵਾਪਸ ਕਰਾਵੇ ਤੇ ਉਹ ਵਾਪਸ ਕਰਾ ਕੇ ਸਾਡੇ ਸੂਬੇ ਦੇ ਆਗੂਆਂ ਨੂੰ ਉਹਦਾ ਕਾਪੀਆਂ ਦੇਣ ਵੀ ਇਹ ਸਹੀ ਹੋ ਗਈ, ਫਿਰ ਅਸੀਂ ਮੰਨਾਂਗੇ। ਇਹੀ ਸਾਡੀ ਮੰਗ ਹੈ। ਅਸੀਂ ਪੰਜਾਬ ਦੇ ਵਿੱਚ ਕਿਤੇ ਵੀ ਇੱਕ ਸਿਆੜ ਜ਼ਮੀਨ ਦਾ ਰੁਕਣ ਨਹੀਂ ਦਿੰਦੇ, ਜਿੰਨਾ ਚਿਰ ਸਾਡੇ ਸਰੀਰ 'ਚ ਦਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਹੀਂ, ਹਜੇ ਤਾਂ ਸੀਟਾਂ ਤੇ ਬਹੁਤ ਬੰਦੇ ਵਿਹਲੇ ਨੇ।
ਉਹ ਟੈਂਕੀ ਦੇ ਪਾਸੇ।
ਆ ਫੜਾਓ ਜੀ।
ਇਹਦੇ ਪਾ ਦੋ ਬਰਫ। ਆ ਬਲਦੇਵ, ਬਲਦੇਵ।
ਉਹਨਾਂ ਦਾ ਤਜਰਬਾ ਲਾ ਲਿਆ
ਆ ਇੱਧਰ ਲੈ ਕੇ ਜਾਵਾਂਗੇ।